ਅੱਜ ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਲੈ ਗਏ ਜਿਨ੍ਹਾਂ ਵਿੱਚੋਂ ਪ੍ਰਮੁੱਖ ਫੈਸਲੇ ਮੈਂ ਤੁਹਾਡੇ ਸਮੁਖ ਕਰ ਰਿਹਾ ਅੱਜ ਪੰਜਾਬ ਦਾ ਪੰਜਾਬ ਰੱਖਿਆ ਡਿਪਾਰਟਮੈਂਟ ਜਿਹੜਾ ਪੰਜਾਬ ਰੱਖਿਆ ਸਲਾਮਾ ਭਲਾਈ ਵਿਭਾਗ ਆ ਉਹਦੀ ਸਾਲਾਨਾ ਰਿਪੋਰਟ ਜਿਹੜੀ ਆ ਉਹ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕੀਤੀ ਗਈ ਜਿਹਦੇ ਅੰਦਰ ਸਾਲ ਪਰ ਕੀ ਕੀ ਕੰਮ ਜਿਹੜੇ ਉਹ ਡਿਪਾਰਟਮੈਂਟ ਦੇ ਅੰਦਰ ਹੋਏ ਨੇ ਉਹਨਾਂ ਤੇ ਚਰਚਾ ਤੋਂ ਬਾਅਦ ਉਹ ਰਿਪੋਰਟ ਜਿਹੜੀ ਆ ਪੰਜਾਬ ਕੈਬਨਿਟ ਵੱਲੋਂ ਪ੍ਰਵਾਨ ਕੀਤੀ ਗਈ ਔਰ ਇਸ ਸਮੇਂ ਨਾ ਦਾ ਪੰਜਾਬ ਟ੍ਰਾਂਸਪਰੈਂਸੀ ਇਨ ਪਬਲਿਕ ਪ੍ਰੋਕੂਰਮੈਂਟ ਐਕਟ 219 ਉਹਦੇ ਅੰਦਰ ਕੁ ਸੌਦਾ ਸਿਗੀਆਂ ਉਹ ਸੌਦਾ ਜਿਹੜੀਆਂ ਇਹ ਨਹੀਂ ਕਿਉਂਕਿ ਕਾਫੀ ਸਾਰੇ ਉਹ ਸੈਕਟ ਦੇ ਅੰਦਰ ਪ੍ਰਵਧਾਨ ਹੁੰਦੇ ਨੇ ਕਿ ਟੈਂਡਰ ਕਿੰਨੇ ਦਿਨ ਚਲਾਉਣਾਗਾ ਕਈ ਜਗ੍ਹਾ ਦੇ ਉੱਤੇ ਟੈਂਡਰ ਦਾ ਸਮਾਂ ਘਟ ਜਾਂਦਾਗਾ ਉਹ ਸਮੇਂ ਨੂੰ ਜਿਹੜੀ ਅਸੀਂ ਪ੍ਰਬੰਧ ਕੀਤੀ ਤਾਂ ਕਿ ਕੰਮ ਜਿਹੜੇ ਨੇਗੇ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਨੇਪਰੇ ਚੜ ਜਾਣਾ ਕਿਉਂਕਿ ਨਹੀਂ ਉਹ ਫੰਡ ਜਿਹੜੇ ਨੇ ਲੈਫਟਸ ਹੋ ਜਾਂਦੇ ਨੇ ਕਿ ਸੋ ਉੱਥੇ ਥੋੜੀ ਜੀ ਛੋੜ ਦਿੱਤੀ ਕਿ ਇਸ ਤੋਂ ਬਿਨਾ ਪੰਜਾਬ ਕੈਬਨਿਟ ਦੇ ਹੋਰ ਬਹੁਤ ਅਹਿਮ ਫੈਸਲੇ ਕੀਤੇ ਜਿਨ੍ਹਾਂ ਦੇ ਅੰਦਰ ਇੱਕ ਇੰਗਲਿਸ਼ ਫਾਰ ਵਰਕ ਕੋਰਸ ਸੀ ਜਿਹੜਾ ਇੰਗਲਿਸ਼ ਫਾਰ ਵਰਕ ਕੋਰਸ ਸੀਗਾ ਉਹਦੇ ਅੰਦਰ ਅਸੀਂ ਕੋਸ਼ਿਸ਼ ਕੀਤੀ ਆ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਇੰਗਲਿਸ਼ ਨੂੰ ਤਰਜੀਹ ਦਿੰਦੇ ਨੇਗੇ ਪੜ੍ਹਨਾ ਚਾਹੁੰਦੇ ਨੇਗੇ ਜਦੋਂ ਕਿਸੇ ਆਪਣੇ ਕੰਮ ਕਾਜ ਲਈ ਜਾਣਾ ਚਾਹੁੰਦੇ ਨੇ ਤਾਂ ਉਹਦੇ ਅੰਦਰ ਅਸੀਂ ਸਮਝੌਤਾ ਜਿਹੜਾ ਪਹਿਲਾਂ ਕੀਤਾ ਸੀ ਬ੍ਰਿਟਿਸ਼ ਕਾਉਂਸਲ ਐਜੂਕੇਸ਼ਨ ਇੰਡੀਆ ਦੇ ਨਾਲ ਉਹ ਸਮਝੌਤੇ ਨੂੰ ਜਿਹੜੀ ਆ ਅੱਜ ਸਹੀ ਪਾਈ ਗਈ ਤੇ ਔਰ ਅਗਲੇ 2 ਸਾਲਾਂ ਦੇ ਲਈ 2025-26 ਤੇ 26-27 ਦੇ ਲਈ ਇਸ ਤੋਂ ਬਿਨਾ ਇੱਕ ਕਹਿਣ ਫੈਸਲਾ ਲੈਂਦੇ ਆ ਖਾਸ ਕਰਕੇ ਜੇ ਮੈਂ ਐਜੂਕੇਸ਼ਨ ਦੀ ਗੱਲ ਕਰਾਂ ਕਿਉਂਕਿ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਪ੍ਰਾਇੋਰਟੀ ਆ ਕਿ ਪੰਜਾਬ ਦੇ ਅੰਦਰ ਐਜੂਕੇਸ਼ਨ ਦੇ ਅੰਦਰ ਵੱਡੇ ਸੁਧਾਰ ਕੀਤੇ ਜਾਣ ਐਜੂਕੇਸ਼ਨ ਦੇ ਅੰਦਰ ਹੋਰ ਇਨਕਲਾਬੀ ਕਦਮ ਜਿਹੜੇ ਨੇ ਉਹ ਪੁੱਟੇ ਜਾਣ ਉਸੇ ਜਿਹੜਾ ਇਨਕਲਾਬੀ ਕਦਮ ਅੱਜ ਉਹਦੇ ਤਹਿਤ ਹੀ ਅਸੀਂ ਤਕਨੀਕੀ ਸਿਕਲਾਈ ਦੇਣ ਦੇ ਲਈ 40 ਜਿਹੜੇ ਹੁਨਰ ਸਿੱਖਿਆ ਸਕੂਲਾਂ ਦੀ 40 ਨਮੇ ਹੁਨਰ ਤਕਨੀਕੀ ਹਨਰ ਸਿੱਖਿਆ ਹਨਰ ਸਿੱਖਿਆ ਸਕੂਲ ਜਿਹੜੇ ਨੇਗੇ ਉਹ ਪੰਜਾਬ ਚ ਜਿਹੜੇ ਨੇਗੇ ਸਟੈਬਲਿਸ਼ ਕੀਤੇ ਜਾਣਗੇ ਸੋ ਇਸ ਤੋਂ ਬਿਨਾ ਜਿਹੜੀ ਸਭ ਤੋਂ ਅਹਿਮ ਤੇ ਇੰਪੋਰਟੈਂਟ ਗੱਲ ਆ ਕਿਉਂਕਿ 31 ਮਾਰਚ ਨੂੰ ਇਹ ਫਾਈਨੈਂਸ਼ੀਅਲ ਇਅਰ ਜਿਹੜਾ ਉਹ ਖਤਮ ਹੋ ਜਾਣਾਗਾ ਔਰ ਅਗਲਾ ਜਿਹੜਾ ਵੜਾਗਾ 25 ਤੇ 26 2025-26 ਉਹਦੇ ਲਈ ਅਸੀਂ ਪੰਜਾਬ ਦਾ ਜਿਹੜਾ ਬਜਟ ਆ ਉਹ ਪ੍ਰੈਜ਼েন্ট ਕਰਨਾਗਾ ਮੈਂ ਬਤੌਰ ਫైనాన్స్ ਮੰਤਰੀ ਉਹ ਬਜਟ ਜਿਹੜਾ ਪੰਜਾਬ ਦੀ ਵਿਧਾਨ ਸਭਾ ਚ ਰੱਖਣਾਗਾ ਅਸੀਂ ਫੈਸਲਾ ਕੀਤਾਗਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਇਹ 21 ਮਾਰਚ ਤੋਂ ਸ਼ੁਰੂ ਹੋ ਕੇ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਲੂਗਾ ਜਿਹਦੇ ਅੰਦਰ ਸਭ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਬਾਅਦ ਉਸ ਭਾਸ਼ਣ ਦੇ ਉੱਤੇ ਵੈਸ ਹੋਊਗੀ ਔਰ ਫਿਰ 26 ਤਰੀਕ ਨੂੰ 26 ਤਰੀਕ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਬਜਟ ਜਿਹੜਾ 2025-26 ਦਾ ਬਜਟ ਜਿਹੜਾ ਆ ਬਜਟ ਆ ਉਹ ਪੇਸ਼ ਕੀਤਾ ਜਾਊਗਾ ਔਰ ਉਸ ਬਾਅਦ ਡਿਸਕਸ਼ਨ ਹੋਣ ਤੋਂ ਬਾਅਦ ਇਸ ਤੋਂ ਬਿਨਾ ਜਿਹੜੀਆਂ ਹੋਰ ਵੀ ਕੋਈ ਯੂਰਗਦੀ ਕੋਰਸ ਆਫ ਸੈਸ਼ਨ ਜਿਹੜੀਆਂ ਵੀ ਸਾਡੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਮਾਨਜੋਗ ਸਪੀਕਰਸ ਆਫ ਦੀ ਗਵਾਈਟ ਬਿਜ਼ਨਸ ਐਡਵਾਈਜ਼ਰੀ ਕਮੇਟੀ ਬਣੀ ਹੁੰਦੀ ਆ ਜਿਹੜੇ ਵੀ ਸੁਝਾਅ ਦੇਊਗੀ ਉਸ ਦੇ ਮੁਤਾਬਕ ਜਿਹੜਾ ਟਾਈਮ ਅੱਗੇ ਪਿੱਛੇ ਕਰਨ ਦਾ ਪ੍ਰਬੰਧਨ ਹੁੰਦਾਗਾ ਕਿ ਕਿਹੜਾ ਕਦੋਂ ਕਰਨਾਗਾ ਪਰ ਲੇਕਿਨ ਸੈਸ਼ਨ ਜਿਹੜਾ ਉਹ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਚੱਲੂਗਾ ਔਰ 26 ਮਾਰਚ ਨੂੰ ਸਾਲ 2025 26 ਦਾ ਜਿਹੜਾ ਆਮ ਬਜਟ ਆ ਉਹ ਪੇਸ਼ ਕੀਤਾ ਜਾਊਗਾ। ਥੈਂਕ ਯੂ ਐਨੀਥਿੰਗ। ਜੀ ਸਰ, ਸ੍ਰੀਮਤ ਸਾਹਿਬ ਸਟਾਈਲ ਨੂੰ ਨਾਨ ਅਫੀਸ਼ਰ ਡੇ ਹੋਊਗਾ ਵੀਰਵਾਸਤ। ਹੂੰ। ਅਸਲ 28 ਨੂੰ ਬਜਟ ਪਾਸ ਕਰਨਾ ਉਹ ਵੀ लास्ट ਦੇ ਵਰਕਿੰਗ ਡੇ ਆ। ਤਾਂ 28 ਨੂੰ ਪਾਸ ਹੋ ਜਾਊਗਾ ਬਸ 26 ਨੂੰ ਪੇਸ਼ ਕਰਦੇ। ਮੈਂ ਤੁਹਾਨੂੰ ਤੁਹਾਡਾ ਕੁਐਸਚਨ ਪੁੱਛਣ ਤੋਂ ਪਹਿਲਾਂ ਹੀ ਇਹਦਾ ਆਨਸਰ ਦੇ ਚੁੱਕਿਆ ਕਿ ਬਿਜ਼ਨਸ ਐਡਵਾਈਜ਼ਰੀ ਕਮੇਟੀ ਜਿਹੜੀ ਆ ਉਹ ਸਮੇਂ-ਸਮੇਂ 'ਤੇ ਜੋ ਵੀ ਚੇਂਜ ਕਰਨਾ ਚਾਹੀਏ ਉਹ ਕਰ ਸਕਦੀ ਆ। ਜੀ ਸਰਕਾਰ ਬਜਟ ਦੇ ਵਿੱਚ ਇਸ ਵਾਰ ਵੱਡਾ ਕੀ ਲੈ ਕੇ ਆ ਰਹੀ ਹੈ? ਅਜੇ ਬਿਲਕੁਲ